ਪੰਜਾਬ ਇੱਕ ਕਿਤਾਬ ਦਾ ਨਾਮ ਨਹੀਂ ਹੈ, ਪੰਜਾਬ ਇੱਕ ਮਹਾਨ ਕੋਸ਼ ਹੈ। ਸਾਕਾ ਪੰਜਾ ਸਾਹਿਬ ਇੱਕ ਐਸੀ ਇਤਿਹਾਸਕ ਘਟਨਾ ਹੈ, ਇਹਦੀ ਮਿਸਾਲ ਤੁਹਾਨੂੰ ਪੂਰੇ ਸੰਸਾਰ 'ਚ ਕਿਤੇ ਨਹੀਂ ਮਿਲੇਗੀ। ਉਹ ਟ੍ਰੇਨ ਦੇ ਅੱਗੇ ਨਹੀਂ ਸੀ ਬੈਠੇ ਯੋਧੇ, ਉਹ ਜ਼ੁਲਮ ਦੇ ਅੱਗੇ ਬੈਠੇ ਸੀ। ਅਸੀਂ ਉਸ ਧਰਤੀ ਤੇ ਜੰਮੇ ਜਾਏ ਹਾਂ। ਕਹਿੰਦਾ ਮਾਂ ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ, ਕਹਿੰਦਾ ਇਹਦੇ ਮੱਥੇ ਤੇ ਕਲੰਕ ਨਹੀਂ, ਕਲਗੀ ਸੋਂਹਦੀ ਹੈ। ਕਲਾਕਾਰ ਦਾ ਅੱਜ ਦੀ ਡੇਟ 'ਚ ਉਹੀ ਰੋਲ ਹੈ ਜਿਹੜਾ ਕਦੇ ਢਾਡੀਆਂ ਕਵੀਸ਼ਰਾਂ ਦਾ ਹੁੰਦਾ ਸੀ।
ਕਿਸੇ ਸਮੇਂ ਇਹ ਗੱਲ ਕਹੀ ਜਾਂਦੀ ਸੀ ਕਿ ਇੱਕ ਸਰਦਾਰ ਅਦਾਕਾਰ ਨਹੀਂ ਹੋ ਸਕਦਾ।
ਦਿਲਜੀਤ ਅੱਜ ਵੀ ਤੁਰਲੇ ਵਾਲੀ ਪੱਗ ਬੰਨ੍ਹ ਕੇ ਜਦੋਂ ਯੂ ਐਸ ਦੇ ਵਿੱਚ ਪਰਫੋਰਮ ਕਰਦਾ ਤੇ ਸਾਡੀ ਪੱਗ ਦੀ ਵੀ ਇੱਕ ਅਲੱਗ ਵੰਨਗੀ ਵੀ ਨਜ਼ਰ ਆਉਂਦੀ ਹੈ। ਦਸਤਾਰ ਤਾਂ ਸਾਡਾ ਤਾਜ ਹੈ ਸਿਰ ਦਾ, ਹੈ ਨਾ। ਉਦੋਂ ਤਾਂ ਇਹ ਗੱਲ ਬੜੀ ਪ੍ਰਮੁੱਖਤਾ ਨਾਲ ਕਹੀ ਜਾਂਦੀ ਹੁੰਦੀ ਸੀ ਕਿ ਜੇ ਤੁਸੀਂ ਐਕਟਰ ਬਣਨਾ ਤੇ ਫਿਰ ਤੁਹਾਨੂੰ ਆਪਣੇ ਆਪ ਦਾ ਰੂਪ ਚੇਂਜ ਕਰਨਾ ਪਏਗਾ, ਇੱਦਾਂ ਥੋੜ੍ਹੀ ਐਕਟਰ ਬਣਿਆ ਜਾਂਦਾ। ਬਸ ਇਹ ਸਾਬਤ ਕਰਨ ਲਈ ਫਿਰ ਸਟੈਂਡ ਹੀ ਸੀਗਾ ਵੀ ਜ਼ਿੰਦਗੀ 'ਚ ਜੋ ਕਰਨਾ ਇੱਦਾਂ ਹੀ ਕਰਾਂਗੇ, ਦਸਤਾਰ ਨਾਲ ਹੀ ਕਰਾਂਗੇ। ਇਤਿਹਾਸ ਚੰਗਾ ਪੜ੍ਹਨਗੇ, ਭਵਿੱਖ ਚੰਗਾ ਸਿਰਜਣਗੇ, ਯਾਦ ਰੱਖਿਓ।
ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਔਰ ਸਾਰੇ ਸਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਅਦਬ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ ਜੀ।
ਮੈਂ ਕਦੇ ਵੀ ਨਹੀਂ ਘਬਰਾਉਂਦੀ, ਲੇਕਿਨ ਇਸ ਚੇਅਰ 'ਤੇ ਜਦੋਂ ਤੁਹਾਡੇ ਵਰਗੀ ਸ਼ਖਸੀਅਤ ਬੈਠੀ ਹੁੰਦੀ ਹੈ ਤਾਂ ਮੈਂ ਹਮੇਸ਼ਾ ਬਾਰ-ਬਾਰ ਬੋਲਣ ਤੋਂ ਪਹਿਲਾਂ ਸੋਚਦੀ ਹਾਂ, ਸੋ ਥੋੜ੍ਹੀ ਨਰਵਸਨੈਸ ਆ ਜਾਂਦੀ ਹੈ।
ਉਹਨੂੰ ਘਬਰਾਉਣਾ ਨਹੀਂ ਕਹਿੰਦੇ, ਉਹਨੂੰ ਸੁਚੇਤ ਹੋਣਾ ਕਹਿੰਦੇ ਨੇ। ਔਰ ਇਹੋ ਜਿਹੇ ਯੰਗਸਟਰਸ ਤੁਹਾਡੇ ਵਰਗੇ ਜਦੋਂ ਸੁਚੇਤ ਹੋ ਕੇ ਪੰਜਾਬੀ ਲਈ ਕੰਮ ਕਰਨਗੇ ਤਾਂ ਉਹ ਹੋਰ ਨਿਖਰ ਕੇ ਸਾਹਮਣੇ ਆਉਣਗੇ। ਮੈਨੂੰ ਤੁਹਾਡੀ ਘਬਰਾਹਟ ਦੀ ਖੁਸ਼ੀ ਹੈ ਕਿ ਤੁਸੀਂ ਜੇ ਇਹ ਫੀਲ ਕਰਦੇ ਹੋ, ਇਹਦਾ ਮਤਲਬ ਤੁਸੀਂ ਸੁਚੇਤ ਹੋ, ਲਾਪਰਵਾਹ ਨਹੀਂ ਹੈਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਇੰਨੇ ਸਕਾਰਾਤਮਕ ਸ਼ਬਦਾਂ ਦੇ ਲਈ। ਜਦੋਂ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਤਾਂ ਅਰਦਾਸ ਫਿਲਮ ਦਾ ਗੁਰਮੁਖ ਸਿੰਘ ਕਿਰਦਾਰ, ਜਿਹਦਾ ਜ਼ਿਕਰ ਤੁਸੀਂ ਹਮੇਸ਼ਾ ਕਰਦੇ ਹੋ, ਲੇਕਿਨ ਪੰਜਾਬ ਫਾਈਲ ਫਿਲਮਸ ਜਦੋਂ ਤੁਹਾਡੇ ਕੋਲ ਪਹੁੰਚੀ, ਕਿਸ ਰੂਪ ਦੇ ਵਿੱਚ ਪਹੁੰਚੀ ਤੇ ਕੀ ਵਾਕਿਆ ਹੀ ਇਹ ਕਿਰਦਾਰ ਵੀ ਤੁਹਾਡੇ ਇਮੋਸ਼ਨ, ਜਜ਼ਬਾਤਾਂ ਦੇ ਨਾਲ ਓਨਾ ਹੀ ਜੁੜਿਆ ਹੋਇਆ?
ਹਾਂ, ਤੁਸੀਂ ਗੱਲ ਗੁਰਮੁਖ ਸਿੰਘ ਤੋਂ ਸ਼ੁਰੂ ਕੀਤੀ ਹੈ ਤੇ ਮੈਂ ਉੱਥੋਂ ਹੀ ਗੱਲ ਸ਼ੁਰੂ ਕਰਦਾ ਕਿ ਜਿਹੜਾ ਅਰਦਾਸ ਫਿਲਮ ਵਾਲਾ ਗੁਰਮੁਖ ਸਿੰਘ ਹੈ, ਉਹ ਵੈਸੇ ਤਾਂ ਕੋਈ ਐਸਾ ਪਾਤਰ ਨਹੀਂ ਹੈ, ਨਾ ਮੈਂ ਉਹ ਹੈਗਾ। ਮੈਂ ਉਹ ਕਿਰਦਾਰ ਨੂੰ ਜਿਉਂ ਕੇ ਦੇਖਦਾ, ਮੈਂ ਉਹ ਕਿਰਦਾਰ ਨਿਭਾਉਂਦਾ, ਪਰ ਸੱਚਾਈ ਹੈ ਕਿ ਉਹੋ ਜਿਹੇ ਗੁਰਮੁਖ ਸਿੰਘ ਸਾਡੇ ਸਮਾਜ ਵਿੱਚ ਹੈ ਬਹੁਤ ਨੇ, ਹੈ ਨਾ। ਉਹ ਕਈ ਵਾਰੀ ਸਾਡੇ ਨਾਲ ਬੈਠੇ ਹੁੰਦੇ, ਅਸੀਂ ਉਹਨਾਂ ਨੂੰ ਪਹਿਚਾਣਦੇ ਨਹੀਂ, ਸਾਡੇ ਨਾਲ ਸਫ਼ਰ ਕਰਦੇ ਨੇ, ਸਾਡੀਆਂ ਮਹਿਫਲਾਂ ਦਾ ਸ਼ਿੰਗਾਰ ਹੁੰਦੇ ਨੇ, ਪਰ ਉਹ ਇਗਨੋਰਡ ਜਿਹੇ ਰਹਿ ਜਾਂਦੇ ਨੇ, ਹੈ ਨਾ। ਪਰ ਉਹ ਗੁਰਮੁਖ ਸਿੰਘ ਜਿਹੜੇ ਨੇ ਉਹ ਅਸਲੀ ਪੰਜਾਬੀ ਸਰਜ਼ਮੀਨ ਦੇ, ਪੰਜਾਬ ਦੀ ਧਰਤੀ ਦੇ, ਪੰਜਾਬੀ ਵਿਰਸੇ ਵਿਰਾਸਤ ਦੇ ਉਹ ਪਹਿਰੇਦਾਰ ਨੇ, ਉਹੋ ਜਿਹੇ ਗੁਰਮੁਖ ਸਿੰਘ।
ਤੇ ਮੈਨੂੰ ਤਾਂ ਇਹੋ ਜਿਹਾ ਕਰੈਕਟਰ ਬਹੁਤ ਚੰਗਾ ਲੱਗਦਾ ਕਿ ਜਿਹੜਾ ਸੁਸਾਇਟੀ ਲਈ ਕੋਈ ਬੰਦਾ ਫਿਕਰਮੰਦ ਹੈ, ਕੋਈ ਅੱਛੀ ਗੱਲ ਕਰਨਾ ਚਾਹੁੰਦਾ, ਉਹਨੂੰ ਅਗਰ ਸਕਰੀਨ 'ਤੇ ਅਸੀਂ ਪੋਰਟਰੇ ਕਰਦੇ ਹਾਂ ਤੇ ਬਹੁਤ ਇੱਕ ਮੈਨੂੰ ਲੱਗਦਾ ਯੋਗਦਾਨ ਵਾਲੀ ਗੱਲ ਹੈ। ਹੁਣ ਦੂਸਰੀ ਗੱਲ ਤੇ ਮੈਂ ਉਹਨਾਂ ਜਦੋਂ ਫਿਲਮ ਪੰਜਾਬ ਫਾਈਲਸ ਮੇਰੇ ਕੋਲ ਆਉਂਦੀ ਹੈ ਤਾਂ ਮੈਨੂੰ ਸਭ ਤੋਂ ਵੱਡੀ ਮੇਰੀ ਕਮਜ਼ੋਰੀ ਹੈ ਕਿ ਜਦੋਂ ਕੋਈ ਪੰਜਾਬ ਦੀ ਗੱਲ, ਪੰਜਾਬੀਅਤ ਦੀ ਗੱਲ ਕਰਦਾ ਔਰ ਇਤਿਹਾਸਕ ਪੱਖ ਤੋਂ ਕਰਦਾ, ਇਤਿਹਾਸਕ ਤੱਥ ਦੇ ਨਾਲ ਕਰਦਾ, ਤਾਂ ਮੈਨੂੰ ਉਹ ਆਪਣੇ ਵੱਲ ਖਿੱਚਦੀ ਹੈ ਚੀਜ਼। ਔਰ ਮੈਂ ਸ਼ੁਕਰ ਕਰਦਾ ਕਿ ਕਿਸੇ ਨੇ ਕਿਸੇ ਚੀਜ਼ ਬਾਰੇ ਸੋਚਿਆ ਜਿਹੜੀ ਸਾਡੀਆਂ ਜਨਰੇਸ਼ਨਸ ਨੂੰ ਅੱਗੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਜ਼ਰੂਰੀ ਹੈ ਕਿ ਟਰੈਵਲ ਕਰੇ। ਇੱਕ ਥਾਂ ਤੇ ਜਿਹੜੀਆਂ ਚੀਜ਼ਾਂ ਰੁਕ ਜਾਂਦੀਆਂ ਨੇ ਉਹ ਖਾਤਮੇ ਵੱਲ ਨੂੰ ਤੁਰ ਪੈਂਦੀਆਂ, ਔਰ ਬਹੁਤ ਸਾਰੀਆਂ ਗੱਲਾਂ ਸਾਡੇ ਇਤਿਹਾਸ ਦੀਆਂ ਐਸੀਆਂ ਹੋਣਗੀਆਂ ਜਿਹੜੀਆਂ ਸਿਰਫ ਇਸੇ ਕਰਕੇ ਅੱਜ ਇਤਿਹਾਸ ਦਾ ਹਿੱਸਾ ਨਹੀਂ ਕਿ ਉਹਨਾਂ ਦਾ ਜ਼ਿਕਰ ਬੰਦ ਹੋ ਗਿਆ ਸੀ। ਇੱਕ ਦੋ ਜਨਰੇਸ਼ਨਸ ਤੋਂ ਬਾਅਦ ਉਹ ਚੀਜ਼ਾਂ ਖਤਮ ਹੋ ਗਈਆਂ। ਪਰ ਚੰਗੇ ਭਾਗ ਇਹ ਹੈ ਕਿ ਸਿੱਖ ਇਤਿਹਾਸ ਹੈ ਜਿਹੜਾ, ਉਹ ਸਾਡੇ ਲਹੂ ਦੇ ਵਿੱਚ ਹੈ, ਉਹ ਕਦੇ ਰੁਕ ਨਹੀਂ ਸਕਦਾ, ਕਦੇ ਮੁੱਕ ਨਹੀਂ ਸਕਦਾ, ਫੇਡ ਆਊਟ ਨਹੀਂ ਹੋ ਸਕਦਾ। ਫਿਰ ਵੀ ਜ਼ਰੂਰਤ ਹੁੰਦੀ ਹੈ ਕਿ ਉਹਨੂੰ ਆਪਾਂ ਅੱਜ ਦੀ ਜਨਰੇਸ਼ਨ ਦੇ ਵਿੱਚ ਲੈ ਕੇ ਆਈਏ। ਸੋ ਸਾਕਾ ਪੰਜਾ ਸਾਹਿਬ ਇੱਕ ਐਸੀ ਇਤਿਹਾਸਕ ਘਟਨਾ ਹੈ, ਇਹਦੀ ਮਿਸਾਲ ਤੁਹਾਨੂੰ ਪੂਰੇ ਸੰਸਾਰ 'ਚ ਕਿਤੇ ਨਹੀਂ ਮਿਲੇਗੀ ਕਿ ਲੋਕ ਕਿਵੇਂ ਉਹ ਟ੍ਰੇਨ ਦੇ ਅੱਗੇ ਨਹੀਂ ਸੀ ਬੈਠੇ ਯੋਧੇ, ਉਹ ਜ਼ੁਲਮ ਦੇ ਅੱਗੇ ਬੈਠੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਜ਼ਬਰ ਸਾਡੇ ਉੱਪਰ ਦੀ ਜਦੋਂ ਲੰਘੇਗਾ ਸਾਡੇ ਕਿੰਨੇ ਕੁ ਟੁਕੜੇ ਹੋਣਗੇ ਸਾਨੂੰ ਵੀ ਨਹੀਂ ਪਤਾ। ਬਟ ਉਹ ਲੜਾਈ ਸੀ ਜ਼ਬਰ ਦੀ ਤੇ ਸਬਰ ਦੀ, ਕਿ ਜ਼ਬਰ ਸਬਰ ਨੂੰ ਕਦੋਂ ਤੱਕ ਕੁਚਲ ਸਕਦਾ, ਇਹੀ ਦੇਖਣਾ ਸੀ, ਠੀਕ ਹੈ ਨਾ। ਸੋ ਇਹ ਲੜਾਈ ਉਹ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਸਾਨੂੰ ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਉਹ ਲੜਾਈ ਸੀ। ਉਸ ਲੜਾਈ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਜਿਹੜੇ ਯੋਧਿਆਂ ਨੇ ਉਹ ਮੋਰਚਾ ਜਿੱਤਿਆ, ਤੇ ਅੱਜ ਅਸੀਂ ਸਾਰੇ ਸਿੱਖ ਗੁਰਦੁਆਰਿਆਂ ਨੂੰ ਆਪਣਾ ਘਰ ਸਮਝਦੇ ਹਾਂ, ਆਪਣੇ ਗੁਰੂ ਦਾ, ਆਪਣੇ ਪਿਤਾ ਦਾ ਘਰ ਸਮਝਦੇ ਹਾਂ। ਸ਼ਾਇਦ ਅੱਜ ਉਹਦੀ ਸ਼ਕਲ ਹੋਰ ਤਰ੍ਹਾਂ ਹੁੰਦੀ, ਸ਼ਾਇਦ ਅੱਜ ਉਹ ਹੋਰ ਤਰ੍ਹਾਂ ਦੇ ਕਬਜ਼ਿਆਂ ਦੇ ਵਿੱਚ ਹੁੰਦਾ, ਸ਼ਾਇਦ ਉੱਥੇ ਅੱਜ ਅਜੀਬ ਜਿਹਾ ਸਿਨੈਰੀਓ ਹੁੰਦਾ ਕਿ ਸਾਨੂੰ ਲੱਗਦਾ ਹੀ ਨਾ ਕਿ ਸਾਡੇ ਗੁਰੂ ਦਾ ਘਰ ਹੈ। ਸੋ ਉਹਦੀ ਜਦੋਂ ਬਾਤ ਪਾਉਂਦੀ ਇਹ ਪ੍ਰਪੋਜ਼ਲ ਲੈ ਕੇ ਮਨਜੋਤ ਮੇਰੇ ਕੋਲ ਆਇਆ ਸੀ, ਤੇ ਪਹਿਲਾਂ ਮੈਂ ਆਪਣਾ ਕਰੈਕਟਰ ਪੁੱਛਿਆ ਸੀ, ਤੇ ਉਹਨਾਂ ਮੈਨੂੰ ਜਦੋਂ ਦੱਸਿਆ ਕਿ ਇਹ ਆਪ ਵੀ ਬਹੁਤ ਇੱਕ ਸੂਰਬੀਰ ਪ੍ਰਵਿਰਤੀ ਦਾ ਬੰਦਾ ਹੈ, ਪਰ ਇਹ ਆਪਣੇ ਬੱਚੇ ਦੀ ਪਾਲਣਾ ਇੱਦਾਂ ਕਰਦਾ, ਆਪਣੇ ਬੱਚੇ ਦਾ ਮਾਈਂਡ ਸੈਟਅਪ ਇੰਨਾ ਸਟਰੋਂਗ ਬਣਾਉਂਦਾ ਕਿ ਕੱਲ੍ਹ ਨੂੰ ਉਹਦਾ ਬੱਚਾ ਉਹਦੇ ਤੋਂ ਵੀ ਦੋ ਹੱਥ ਅੱਗੇ ਜਾ ਕੇ ਆਪਣੀ ਕੌਮ ਲਈ, ਆਪਣੇ ਧਰਮ ਲਈ, ਸੱਚਾਈ ਲਈ, ਹੱਕ ਲਈ ਲੜਦਾ ਅਤੇ ਬਹੁਤ ਵੱਡੀ ਜੰਗ ਜਿੱਤਦਾ। ਸੋ ਇਹੋ ਜਿਹੇ ਕਿਰਦਾਰ ਦਾ ਪਿਤਾ ਬਣਨਾ ਜਿਹਦੇ ਪਰਵਰਿਸ਼ ਦੇ ਵਿੱਚੋਂ ਇਹੋ ਜਿਹਾ ਯੋਧਾ ਪੈਦਾ ਹੁੰਦਾ। ਇਹ ਮੇਰੇ ਲਈ ਇੱਕ ਬੜਾ ਚੰਗਾ ਕਰੈਕਟਰ ਵੀ ਸੀ ਔਰ ਮੇਰੇ ਲਈ ਇੱਕ ਚੈਲੰਜ ਵੀ ਸੀ ਕਿ ਇੱਕ ਡਿਫਰੈਂਟ ਤਰ੍ਹਾਂ ਦਾ ਕੁਝ ਕਰਕੇ ਵੇਖਾਂ। ਸੋ ਗੱਲ ਛੋਟੀ ਜਿਹੀ ਸੀ, ਮੈਂ ਵੱਡੀ ਕਰਕੇ ਦੱਸਤੀ ਹੈ ਨਾ।
<laughs> ਨਹੀਂ, ਮੈਂ ਤੁਹਾਨੂੰ ਸੁਣ ਰਹੀ ਸੀ, ਸ਼ਾਇਦ ਕੁਝ ਅਜਿਹੇ ਸ਼ਬਦ ਸੀ ਜਾਂ ਅਜਿਹੀ ਸੋਚ ਸੀ ਜਿਹਨੂੰ ਵਾਕਿਆ ਹੀ ਅਪਣਾਉਣ ਦੀ ਜ਼ਰੂਰਤ ਹੈ।
ਬਿਲਕੁਲ।
ਮਨਜੋਤ ਨਾਲ ਜਦੋਂ ਮੈਂ ਇੰਟਰਵਿਊ ਕੀਤਾ ਸੀ ਤਾਂ ਉਹਨੇ ਮੈਨੂੰ ਕਿਹਾ ਤੇਰਾਂ ਸਾਲ ਦੀ ਉਮਰ ਤੋਂ ਜਦੋਂ ਤੁਹਾਨੂੰ ਮਿਲੇ, ਉਹਨਾਂ ਦਾ ਸੁਪਨਾ ਸੀ ਕਿ ਇੱਕ ਦਿਨ gurpreet ghuggi ਜੀ ਨਾਲ ਕੰਮ ਕਰਨਾ। ਸੋ ਉਹਦਾ ਇਹ ਸੁਪਨਾ ਤੇ ਪੂਰਾ ਹੋ ਗਿਆ। ਹੁਣ ਆਉਂਦੇ ਹਾਂ ਸਵਾਲ ਦੇ ਵੱਲ। ਫਿਲਮ ਦੇ ਵਿੱਚ ਤੁਹਾਡੇ ਬਹੁਤ ਸਾਰੇ ਡਾਇਲੌਗ ਸੁਣੇ। ਮੈਂ ਡਾਇਲੌਗ ਨਹੀਂ ਕਹੂੰਗੀ, ਮੈਂ ਉਹਨਾਂ ਨੂੰ ਸਿੱਖਿਆਵਾਂ ਹੀ ਕਹੂੰਗੀ ਜਿਹੜੀਆਂ ਜਿਨ੍ਹਾਂ ਦੇ ਇੱਕ ਇੱਕ ਸ਼ਬਦ ਸਾਨੂੰ ਸੋਚਣ ਤੇ ਮਜਬੂਰ ਕਰਦੇ ਆ। ਪੰਜਾਬ, ਪੰਜਾਬੀਅਤ, ਜਦੋਂ ਅਜਿਹੇ ਇਤਿਹਾਸ ਵੱਲ ਅਸੀਂ ਫਿਰ ਤੋਂ ਝਾਤ ਮਾਰਦੇ ਹਾਂ ਤਾਂ ਮਾਣ ਮਹਿਸੂਸ ਹੁੰਦਾ ਹੈ ਕਿ ਸਾਡਾ ਜਿਹੜਾ ਵਜੂਦ ਹੈ ਉਹ ਕਿੰਨਾ ਮਜ਼ਬੂਤ ਹੈ, ਅਸੀਂ ਕਿੱਥੋਂ ਆਏ ਹਾਂ। ਸੋ ਬਤੌਰ ਕਲਾਕਾਰ, ਕਲਾਕਾਰ ਸਭ ਦਾ ਹੁੰਦਾ ਹੈ, ਉਹਦਾ ਕੋਈ ਇੱਕ ਇਲਾਕੇ ਖਿੱਤੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪਰ ਜਦੋਂ ਤੁਸੀਂ ਪੰਜਾਬ, ਪੰਜਾਬੀਅਤ ਜਾਂ ਜਿੱਦਾਂ ਕਿ ਫਿਲਮ ਦੇ ਵਿੱਚ ਤੁਹਾਡਾ ਇੱਕ ਡਾਇਲੌਗ ਹੈ ਕਿ ਮੇਰਾ ਜਿਹੜਾ ਕਤਰਾ ਕਤਰਾ ਹੈ ਉਹ ਪੰਜਾਬ ਦੇ ਲੇਖੇ ਲੱਗੇ, ਸੋ ਤੁਹਾਡੇ ਲਈ ਇਹਨਾਂ ਵਰਡਾਂ ਦੇ ਕੀ ਮਾਇਨੇ ਨੇ ਅਸਲ ਜ਼ਿੰਦਗੀ ਦੇ ਵਿੱਚ?
ਮੈਂ ਫਿਰ ਉਹੀ ਕਹਿ ਰਿਹਾ ਜੀ ਕਿ ਅਸੀਂ ਉਸ ਧਰਤੀ 'ਤੇ ਜੰਮੇ ਜਾਏ ਹਾਂ ਜਿੱਥੇ ਪਲਾਨ ਕਰਕੇ ਕੁਛ ਨਹੀਂ ਹੁੰਦਾ, ਪਲੈਨਿੰਗ ਕਰ ਲਈ ਕਿ ਮੈਂ ਆਹ ਕੰਮ ਕਰਨਾ। ਇੱਥੇ ਤਾਂ ਤੁਹਾਨੂੰ ਦੋ ਆਵਾਜ਼ਾਂ ਕੰਨਾਂ 'ਚ ਪੈਂਦੀਆਂ, ਇੱਕ ਤੁਹਾਡੀ ਧਰਤੀ ਤੁਹਾਨੂੰ ਆਵਾਜ਼ ਦਿੰਦੀ ਹੈ, ਦੂਜੀ ਆਵਾਜ਼ ਰੂਹ ਦੀ ਹੁੰਦੀ ਹੈ, ਤੇ ਬੰਦਾ ਪਤਾ ਨਹੀਂ ਕੀ ਕਰ ਗੁਜ਼ਰਦਾ ਹੈ। ਸੋ ਅਸੀਂ ਬੇਸ਼ੱਕ ਮੂਵੀ ਮੇਕਿੰਗ 'ਚ ਹਾਂ, ਐਂਟਰਟੇਨਮੈਂਟ ਇੰਡਸਟਰੀ 'ਚ ਹਾਂ, ਪਰ ਸਾਡੇ ਅੰਦਰ ਵੀ ਖੂਨ ਤਾਂ ਉਹੀ ਦੌੜਦਾ ਨਾ ਜਿਹਨੇ ਨਾਦਰ ਨੂੰ ਭਾਜੜਾਂ ਪਾਈਆਂ ਸੀ, ਜਿਹਨੇ ਅਬਦਾਲੀ ਡੱਕਿਆ ਸੀ, ਜਿਹਨੇ ਸਿਕੰਦਰ ਮੋੜਤਾ ਸੀ। ਖੂਨ ਤਾਂ ਪੰਜਾਬ ਦਾ ਉਹੀ ਹੈ ਨਾ। ਸੋ ਅਸੀਂ, ਮੈਂ ਆਪਣੇ ਨੂੰ ਕਰਮਾਂ ਵਾਲਾ ਸਮਝਦਾ ਕਿ ਅਸੀਂ ਬੇਸ਼ੱਕ ਉਹ ਪਾਤਰ ਨਹੀਂ, ਓਡੇ ਮਹਾਨ ਪਾਤਰ ਨਹੀਂ ਆਪਾਂ ਹੋ ਸਕਦੇ ਜਾਂ ਹੋ ਸਕੇ ਅੱਜ ਤੱਕ ਜਿਨ੍ਹਾਂ ਦਾ ਇੰਨਾ ਵੱਡਾ ਵਡਮੁੱਲਾ ਇਤਿਹਾਸ ਹੈ, ਪਰ ਅਸੀਂ ਉਹਨਾਂ ਪਾਤਰਾਂ ਦੀ ਬਾਤ ਪਾ ਸਕਦੇ ਹਾਂ, ਉਹਨਾਂ ਕਿਰਦਾਰਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਜਾ ਸਕਦੇ ਹਾਂ, ਆਡੀਅੰਸ ਨੂੰ ਸਕਰੀਨ 'ਤੇ ਉਹਨਾਂ ਸ਼ਖਸੀਅਤਾਂ ਦੇ ਇੱਕ ਪਰਛਾਵੇਂ ਨਾਲ ਮਿਲਾ ਸਕਦੇ ਹਾਂ ਅਸੀਂ ਕਿ ਇਹ ਸਨ ਉਹ ਲੋਕ। ਮੈਨੂੰ ਲੱਗਦਾ ਕਿ ਕਲਾਕਾਰ ਦਾ ਅੱਜ ਦੀ ਡੇਟ 'ਚ ਉਹੀ ਰੋਲ ਹੈ ਜਿਹੜਾ ਕਦੇ ਢਾਡੀਆਂ ਕਵੀਸ਼ਰਾਂ ਦਾ ਹੁੰਦਾ ਸੀ। ਉਹ ਵੀਰ ਗਾਥਾ ਗਾਉਂਦੇ ਹੁੰਦੇ ਸੀ, ਉਹ ਵੀਰ ਰਸ ਦੇ ਵਿੱਚ ਤੁਹਾਨੂੰ ਬਾਤਾਂ ਸੁਣਾਉਂਦੇ ਹੁੰਦੇ ਸੀ ਯੋਧਿਆਂ ਦੀਆਂ, ਮਹਾਂਬਲੀਆਂ ਦੀਆਂ। ਉਹ ਤੁਹਾਡੇ ਰੌਂਗਟੇ ਖੜ੍ਹੇ ਕਰ ਦਿੰਦੇ ਸੀ, ਸੰਗਤ ਵਿੱਚ ਬੈਠਿਆਂ ਦੇ ਡੌਲੇ ਫਰਕਣ ਲੱਗ ਪੈਂਦੇ ਸੀ। ਸੋ ਇਹ ਜਿਹੜਾ ਇੱਕ ਮੀਡੀਅਮ ਅੱਜ ਫਿਲਮ ਹੈ ਸਾਡੇ ਕੋਲ, ਮੂਵੀ, ਇਹ ਵੀ ਇੱਕ ਡਾਕੂਮੈਂਟੇਸ਼ਨ ਹੈ। ਜੋ ਅੱਜ ਇਤਿਹਾਸ ਬਣ ਗਿਆ ਇਹ ਲੋਕਾਂ ਨੇ ਅੱਗੋਂ ਦੇਖਣਾ ਹੈ। ਔਰ ਸਾਡੇ ਇਤਿਹਾਸ ਨੂੰ ਡਿਸਟੋਰਟ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਹੋ ਰਹੀਆਂ। ਸਾਡਾ ਪੰਜਾਬ ਦਾ ਇਤਿਹਾਸ ਜੇ ਅਸੀਂ ਨਹੀਂ ਬਣਾਵਾਂਗੇ ਨਾ, ਅਸੀਂ ਜੇ ਇਹਨੂੰ ਡਾਕੂਮੈਂਟ ਨਹੀਂ ਕਰਾਂਗੇ, ਉਹ ਲੋਕ ਤਾਂ ਸਰਗਰਮ ਨੇ ਫਿਰ ਜਿਹੜੇ ਤੁਹਾਡਾ ਇਤਿਹਾਸ ਆਪਣੇ ਹਿਸਾਬ ਨਾਲ ਬਣਾ ਕੇ ਡਾਕੂਮੈਂਟੇਸ਼ਨ ਕਰ ਰਹੇ ਆ। ਪੰਜਾਹ, ਸੱਠ, ਸੌ ਸਾਲ ਬਾਅਦ ਉਹ ਚੀਜ਼ ਮੰਨੀ ਜਾਏਗੀ ਜੋ ਲੋਕਾਂ ਨੂੰ ਦੇਖਣ ਨੂੰ ਮਿਲੇਗੀ। ਅੱਜ ਕਿੰਨਾ ਕੁਛ ਅਸੀਂ ਉਹਦੇ ਤੇ ਬਲੀਵ ਕਰਦੇ ਹਾਂ ਜੋ ਕਿਤਾਬ 'ਚ ਲਿਖਿਆ, ਉਹ ਕਿਸੇ ਨੇ ਗਲਤ ਲਿਖਤਾ ਤਾਂ ਵੀ ਸੱਚ ਲੱਗ ਰਿਹਾ, ਕਿਸੇ ਨੇ ਸਹੀ ਲਿਖਤਾ ਤਾਂ ਵੀ ਸੱਚ ਲੱਗ ਰਿਹਾ। ਪਰ ਜਦੋਂ ਇੱਕ ਸਹੀ ਚੀਜ਼ ਦੀ ਸਹੀ ਡਾਕੂਮੈਂਟੇਸ਼ਨ ਹੋ ਜਾਏਗੀ ਨਾ, ਤੇ ਲੋਕਾਂ ਨੂੰ ਬਲੀਵੇਬਿਲਟੀ ਤੇ ਪਤਾ ਲੱਗ ਜਾਂਦਾ ਕਿ ਕਿਹੜੀ ਗੱਲ ਸੱਚੀ ਹੈ, ਕਿਹੜੀ ਗੱਲ ਝੂਠੀ ਹੈ। ਅਸੀਂ ਉਹਦੇ ਕਾਊਂਟਰ 'ਚ ਜਦੋਂ ਕੋਈ ਸਾਡੇ ਬਾਰੇ ਗਲਤ ਚੀਜ਼ਾਂ ਤਿਆਰ ਕਰ ਰਿਹਾ ਹੋਵੇ, ਉਹਦੇ ਕਾਊਂਟਰ 'ਚ ਸੱਚਾਈ ਤਿਆਰ ਕਰਕੇ ਨਹੀਂ ਰੱਖਾਂਗੇ, ਫਿਰ ਅਸੀਂ ਕਮਜ਼ੋਰ ਹਾਂ। ਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਇਤਿਹਾਸ ਦੀ ਗੱਲ ਹੋ ਰਹੀ ਹੈ, ਇਤਿਹਾਸਕ ਪੰਨਿਆਂ ਨੂੰ ਫਰੋਲਿਆ ਜਾ ਰਿਹਾ ਔਰ ਅੱਛਾ ਪੋਜ਼ਿਟਿਵ ਸਿਨੇਮਾ ਪੰਜਾਬੀ 'ਚ ਹੋ ਰਿਹਾ।
ਜੋ ਮੈਂ ਪੁੱਛਣਾ ਹੁੰਦਾ ਨਾ, ਉਹ ਤੁਸੀਂ ਪਹਿਲਾਂ ਹੀ ਆਨਸਰ ਕਰ ਦਿੰਦੇ ਹੋ, ਪਰ ਫਿਰ ਵੀ ਮੈਂ ਪੁੱਛ ਲੈਂਦੀ ਹਾਂ। ਆਮਿਰ ਖਾਨ ਦੀ ਇੱਕ ਗੱਲ ਉਹਨਾਂ ਦੀ ਬੜੀ ਪਪੂਲਰ ਹੋਈ ਸੀ ਜਦੋਂ ਉਹਨਾਂ ਨੂੰ ਭਗਤ ਸਿੰਘ ਦਾ ਕਿਰਦਾਰ ਆਫਰ ਹੋਇਆ ਸੀ, ਉਹਨਾਂ ਨੇ ਕਿਹਾ ਕਿ ਮੈਂ ਉਹ ਕਿਰਦਾਰ ਕਿਵੇਂ ਨਿਭਾ ਸਕਦਾ ਹਾਂ। ਕਰਮ ਸਿੰਘ, ਪ੍ਰਤਾਪ ਸਿੰਘ ਇੱਕ ਅਜਿਹੇ ਨਾਮ ਜਿਹੜੇ ਸਭ ਤੋਂ ਪਹਿਲਾਂ ਟ੍ਰੇਨ ਦੇ ਅੱਗੇ ਹੋਏ ਕਿ ਜਿੱਥੇ ਮੌਜੂਦ ਚਾਹੇ ਉਹ ਸਿੰਘਣੀਆਂ ਸੀ ਚਾਹੇ ਸਿੰਘ ਸੀ, ਕਿ ਅਸੀਂ ਪਹਿਲਾਂ ਸ਼ਹਾਦਤ ਦੇਣੀ ਹੈ। ਜਦੋਂ ਅਸੀਂ ਅਜਿਹੇ ਕਿਰਦਾਰ, ਤੁਸੀਂ ਕਿਹਾ ਕਿ ਅਸੀਂ ਬਤੌਰ ਕਲਾਕਾਰ ਉਹਨਾਂ ਨੂੰ ਪੇਸ਼ ਕਰ ਸਕਦੇ ਹਾਂ, ਪਰ ਉਹ ਜਿਹੜੀਆਂ ਰੂਹਾਂ ਨੇ ਉਹ ਤਾਂ ਚਲੋ ਕੋਈ ਵੀ ਨਹੀਂ ਬਣ ਸਕਦਾ। ਪਰ ਤੁਹਾਡੇ ਮਨ ਦੇ ਵਿੱਚ ਕੀ ਕਦੀ ਅਜਿਹੇ ਖਿਆਲ ਆਉਂਦੇ ਹੁੰਦੇ ਆ ਜਦੋਂ ਤੁਹਾਡੇ ਕੋਲ ਸੰਜੀਦਗੀ ਭਰੇ ਕਿਰਦਾਰ ਆਉਂਦੇ ਆ ਕਿ ਮੈਂ ਇਹਨਾਂ ਨਾਲ ਇਨਸਾਫ ਕਰ ਪਾਊਂਗਾ?
ਮੈਂ ਬਾਈ ਚੁਆਇਸ ਅੱਜ ਕੱਲ੍ਹ ਇੱਦਾਂ ਦੇ ਕਿਰਦਾਰ ਕਰ ਰਿਹਾ ਜੀ। ਤੁਸੀਂ ਦੇਖੋਗੇ ਹੁਣ ਮੈਨੂੰ ਕਾਮੇਡੀ ਫਿਲਮਾਂ ਹੀ ਤੁਸੀਂ ਘੱਟ ਦੇਖਦੇ ਹੋ। ਹਾਂ, ਕਰਦਾ ਮੈਂ ਕਾਮੇਡੀ ਵੀ, ਕਿਉਂਕਿ ਉਹ ਮੇਰਾ ਪ੍ਰੋਫੈਸ਼ਨ ਹੈ, ਬ੍ਰੈਡ ਐਂਡ ਬਟਰ ਹੈ ਮੇਰਾ ਉਹ, ਔਰ ਮੈਨੂੰ ਖੁਦ ਵੀ ਚੰਗਾ ਲੱਗਦਾ ਕਾਮੇਡੀ ਕਰਕੇ। ਲੋਕ ਮੇਰੇ ਤੋਂ ਕਾਮੇਡੀ ਦੀ ਐਕਸਪੈਕਟੇਸ਼ਨ ਵੀ ਰੱਖਦੇ ਹੈ, ਪਰ ਉਹ ਕਰਦਾ ਹੋਇਆ ਵੀ ਮੈਂ ਨਾਲ ਨਾਲ ਇਹੋ ਜਿਹੇ ਸਿਨੇਮੇ ਨੂੰ ਪ੍ਰੈਫਰ ਕਰ ਰਿਹਾ। ਜਿੱਦਾਂ ਤੁਸੀਂ ਅਰਦਾਸ ਦੀ ਗੱਲ ਕੀਤੀ, ਅਰਦਾਸ ਕਰਾਂ, ਅਰਦਾਸ ਸਰਬੱਤ ਦੇ ਭਲੇ ਦੀ, ਤਿੰਨ ਤਾਂ ਇਹੀ ਹੋ ਗਈਆਂ ਜੀ। ਫਿਰ ਮੇਰੀ ਫਿਲਮ ਪਿੱਛੇ ਆਈ ਸੀ ਮਸਤਾਨੇ। ਹੁਣ ਇੱਕ ਫਿਲਮ ਮੇਰੀ ਸ਼ੂਟ ਹੋਈ, ਉਹ ਵੀ ਇਤਿਹਾਸ ਦੇ ਬੜੇ ਵੱਡੇ ਇੱਕ ਘਟਨਾਕ੍ਰਮ ਦਾ ਜ਼ਿਕਰ ਕਰਦੀ ਹੈ, ਕੋਮਾਗਾਟਾ ਮਾਰੂ, ਉਹ ਵੀ ਤਿਆਰ ਹੈ। ਹੁਣ ਇਹਦੀ ਜੇ ਆਪਾਂ ਗੱਲ ਕਰੀਏ ਪੰਜਾਬ ਫਾਈਲਸ, ਇਹ ਪੰਜਾ ਸਾਹਿਬ ਦੇ ਜਿਹੜੇ ਸਾਕੇ ਦੀ ਗੱਲ ਕਰਦੀ ਹੈ। ਸੋ ਮੈਨੂੰ ਇੱਦਾਂ ਦੇ ਕਿਰਦਾਰ ਹੁਣ ਅਟਰੈਕਟ ਕਰਦੇ ਨੇ। ਮੇਰਾ ਦਿਲ ਕਰਦਾ ਕਿ ਮੈਂ ਇਹੋ ਜਿਹੀਆਂ ਚੀਜ਼ਾਂ ਦਾ ਹਿੱਸਾ ਬਣਾਂ ਜਿਹੜੀਆਂ ਸੁਸਾਇਟੀ ਨੂੰ, ਖਾਸ ਤੌਰ 'ਤੇ ਆਪਣੀ ਕਮਿਊਨਿਟੀ ਨੂੰ ਕੁਛ ਦੇ ਕੇ ਜਾ ਰਹੀਆਂ ਨੇ। ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਪਾਤਰਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਸਮਝ ਕੇ ਉਹਨਾਂ ਨੂੰ ਸਹੀ ਤਰੀਕੇ ਨਾਲ ਇੱਕ ਚਿੱਤਰਕਾਰ ਦੀ ਤਰ੍ਹਾਂ ਸਕਰੀਨ 'ਤੇ ਪੋਰਟਰੇ ਕਰਾਂ।
ਜਿੱਦਾਂ ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਕਾਮੇਡੀ 'ਚ ਦੇ ਦਿੰਦਾ ਮੈਂ ਕਿ ਜਿਹੜਾ ਆਪਣਾ ਕੋਈ ਵੀ ਦੁਨੀਆ ਦਾ ਵੱਡਾ ਤੁਸੀਂ ਚਿੱਤਰਕਾਰ ਲੈ ਲਓ, ਐਮ ਐਫ ਹੁਸੈਨ ਦੀ ਗੱਲ ਹੀ ਕਰ ਲਈਏ, ਹੈ ਨਾ, ਉਹ ਆਪ ਘੋੜਾ ਨਹੀਂ ਹੈਗਾ, ਪਰ ਉਹ ਘੋੜਾ ਇਹੋ ਜਿਹਾ ਬਣਾ ਦਿੰਦਾ ਸਕਰੀਨ 'ਤੇ ਕਿ ਉਹ ਮਤਲਬ ਦਸ ਦਸ ਕਰੋੜ ਦਾ ਵਿਕ ਜਾਂਦਾ। ਕੈਨਵਸ 'ਤੇ ਬਣਿਆ ਉਹਦਾ ਘੋੜਾ, ਉਹ ਆਪ ਤੇ ਨਹੀਂ ਘੋੜਾ ਹੈਗਾ, ਪਰ ਉਹਨੂੰ ਪੋਰਟਰੇ ਕਰਨਾ ਹੁੰਦਾ ਕਿ ਮੈਂ ਇਹਨੂੰ ਕੀ ਬਣਾਵਾਂਗਾ ਅਤੇ ਕਿੱਦਾਂ ਲੱਗੇਗਾ, ਇਸ ਇਹ ਇਹਦੇ 'ਚੋਂ ਜ਼ਿੰਦਗੀ ਝਲਕੇਗੀ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਾਤਰ ਉੱਦਾਂ ਕਰਾਂ ਕਿ ਲੋਕਾਂ ਨੂੰ ਉਹ ਪਾਤਰ ਮੇਰੇ 'ਚੋਂ ਨਹੀਂ ਪਰ ਆਪਣੇ ਸੋਚ ਵਿੱਚੋਂ ਜ਼ਰੂਰ ਨਜ਼ਰ ਆਉਣ ਲੱਗ ਜੇ।
ਹੂੰ ਬਿਲਕੁਲ। ਕੱਲ੍ਹ ਮੈਂ ਇੱਕ ਸਵਾਲ ਮਨਜੋਤ ਤੇ ਫਿਲਮ ਦੇ ਹੋਰ ਕਲਾਕਾਰਾਂ ਨੂੰ ਕੀਤਾ ਸੀਗਾ ਕਿ ਕਿਸੇ ਸਮੇਂ ਇਹ ਗੱਲ ਕਹੀ ਜਾਂਦੀ ਸੀ ਕਿ ਇੱਕ ਸਰਦਾਰ ਅਦਾਕਾਰ ਨਹੀਂ ਹੋ ਸਕਦਾ। ਦਿਲਜੀਤ ਦੋਸਾਂਝ ਜਦੋਂ ਆਪਣੇ ਕਨਸਰਟ ਦੇ ਵਿੱਚ ਕਹਿੰਦੇ ਆ ਕਿ ਮੈਂ ਉਹ ਸਾਰੀਆਂ ਮਿੱਥਾਂ ਨੂੰ ਤੋੜਿਆ, ਲੇਕਿਨ ਅਗਰ ਮੈਂ ਤੁਹਾਡੀ ਗੱਲ ਕਰ ਲਾਂ, ਤੁਹਾਨੂੰ ਅਸੀਂ ਜਦੋਂ ਤੋਂ ਵੀ ਵੇਖਦੇ ਆਏ ਹਾਂ, ਦਸਤਾਰ ਹਮੇਸ਼ਾ ਤੁਹਾਡੇ ਸਿਰ 'ਤੇ ਸਜੀ ਹੁੰਦੀ ਹੈ। ਕਦੀ ਤੁਹਾਡੇ ਤੱਕ ਵੀ ਇਹ ਗੱਲਾਂ ਪਹੁੰਚਦੀਆਂ ਸੀ ਕਿ ਇੱਕ ਸਰਦਾਰ ਹੈ ਜਿਹੜਾ ਉਹ ਐਕਟਰ ਬਤੌਰ ਨਹੀਂ ਐਸਟੈਬਲਿਸ਼ ਹੋ ਸਕਦਾ? ਕਦੀ ਤੁਹਾਡੇ ਤੱਕ ਪਹਿਲੇ ਉਹ ਗੱਲਾਂ ਪਹੁੰਚਦੀਆਂ ਸੀ?
ਦੇਖੋ, ਵਿਦ ਡਿਊ ਰਿਸਪੈਕਟ, ਦਿਲਜੀਤ ਨੇ ਤਾਂ ਖੈਰ ਬਹੁਤ ਮਾਣ ਇੱਜ਼ਤ ਵਰਲਡ ਦੇ ਮੈਪ 'ਤੇ ਪੰਜਾਬੀਆਂ ਨੂੰ ਦਵਾਇਆ ਔਰ ਦਸਤਾਰ ਦੀ ਪਹਿਚਾਣ ਵਰਲਡ ਵਾਈਡ ਜੇ ਬਣੀ ਹੈ ਤੇ ਇਹਨਾਂ ਦੋ ਤਿੰਨ ਕਲਾਕਾਰਾਂ ਤੋਂ ਹੀ ਬਣੀ ਹੈ, ਹੈ ਨਾ। ਦਿਲਜੀਤ ਅੱਜ ਵੀ ਤੁਰਲੇ ਵਾਲੀ ਪੱਗ ਬੰਨ੍ਹ ਕੇ ਜਦੋਂ ਯੂ ਐਸ ਦੇ ਵਿੱਚ ਪਰਫੋਰਮ ਕਰਦਾ ਤੇ ਸਾਡੀ ਪੱਗ ਦੀ ਵੀ ਇੱਕ ਅਲੱਗ ਵੰਨਗੀ ਵੀ ਨਜ਼ਰ ਆਉਂਦੀ ਹੈ ਕਿ ਅਸੀਂ ਤੁਰਲੇ ਸ਼ਮਲੇ ਵਾਲੇ ਵੀ ਹਾਂ, ਹੈ ਨਾ। ਅਤੇ ਦਸਤਾਰ ਤਾਂ ਸਾਡਾ ਤਾਜ ਹੈ ਸਿਰ ਦਾ, ਹੈ ਨਾ। ਜਿਹੜੀ ਗੱਲ ਤੁਸੀਂ, ਪਰ ਅੱਜ ਦਿਲਜੀਤ ਲਈ ਸੌਖਾ ਬੜਾ, ਕਿਉਂਕਿ ਅੱਜ ਮੀਡੀਅਮ ਬਹੁਤ ਨੇ ਤੁਹਾਡੇ ਕੋਲ, ਤੁਹਾਡਾ ਆਪਣਾ ਮੀਡੀਆ ਹੈਗਾ, ਤੁਸੀਂ ਕਿਸੇ 'ਤੇ ਡਿਪੈਂਡੈਂਟ ਨਹੀਂ। ਤੁਹਾਡਾ ਆਪਣਾ ਹੀ YouTube channel ਇੰਨਾ ਸਟਰੋਂਗ ਹੈ, ਤੁਸੀਂ ਕਹਿੰਦੇ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਂ ਖੁਦ ਹੀ ਆਪਣਾ ਕੰਟੈਂਟ ਕ੍ਰੀਏਟ ਕਰਕੇ ਮੈਂ ਆਪ ਹੀ ਆਪਣੇ ਮੀਡੀਅਮ 'ਤੇ ਚਲਾ ਕੇ ਮੈਂ ਪਪੂਲਰ ਹੋ ਜਾਵਾਂਗਾ। ਪਰ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਦੋਂ ਹੁੰਦਾ ਕੀ ਸੀ, ਰੇਡੀਓ, ਆਕਾਸ਼ਵਾਣੀ, ਦੂਰਦਰਸ਼ਨ, ਹੈ ਨਾ ਜੀ। ਮਤਲਬ ਜ਼ੀ ਟੀ ਵੀ ਤਾਂ ਅਸੀਂ ਆਉਂਦਿਆਂ ਦੇਖਿਆ, ਜਦੋਂ ਆਇਆ ਪਹਿਲੀ ਵਾਰੀ ਸਭ ਤੋਂ ਪਹਿਲਾਂ ਇਹੀ ਆਇਆ ਸੀ ਤੇ ਅਸੀਂ ਹੈਰਾਨ ਹੋਏ ਸੀ ਵੀ ਇਹ ਤਾਂ ਦੂਰਦਰਸ਼ਨ ਨਹੀਂ, ਇਹ ਕਿੱਥੋਂ ਭੇਜਿਆ ਕਰਨਗੇ ਲੋਕਾਂ ਨੇ, ਟੀ ਵੀ 'ਚ ਕਿੱਦਾਂ ਆ ਜਾਏਗਾ ਜਿਹੜਾ ਇਹ ਚਲਾਉਣਗੇ, ਫਿਰ ਲੋਕੀ ਕਿੱਦਾਂ ਸਿਲੈਕਟ ਕਰਨਗੇ, ਕਿੱਦਾਂ ਦੇਖਣਗੇ। ਸਾਡੇ ਲਈ ਅਚੰਭਾ ਸੀ ਉਹ ਸੈਟਲਾਈਟ ਚੈਨਲਸ। ਪਰ ਅਸੀਂ ਜਦੋਂ ਕੀਤਾ ਨਾ ਜੀ ਸ਼ੁਰੂ, ਉਦੋਂ ਬੜਾ ਲਿਮਟਿਡ ਸਾਧਨ ਸੀਗੇ, ਬੜੇ ਲਿਮਟਿਡ। ਉਦੋਂ ਤਾਂ ਇਹ ਗੱਲ ਬੜੀ ਪ੍ਰਮੁੱਖਤਾ ਨਾਲ ਕਹੀ ਜਾਂਦੀ ਹੁੰਦੀ ਸੀ ਕਿ ਜੇ ਤੁਸੀਂ ਐਕਟਰ ਬਣਨਾ ਤੇ ਫਿਰ ਤੁਹਾਨੂੰ ਆਪਣੇ ਆਪ ਦਾ ਰੂਪ ਚੇਂਜ ਕਰਨਾ ਪਏਗਾ, ਇੱਦਾਂ ਥੋੜ੍ਹੀ ਐਕਟਰ ਬਣਿਆ ਜਾਂਦਾ।
ਉਦੋਂ ਇਹ ਚੈਲੰਜ ਲੈਣਾ ਬਹੁਤ ਵੱਡਾ ਸੀ। ਅੱਜ ਇਹ ਚੈਲੰਜ ਤਾਂ ਬੜਾ ਸੌਖਾ ਹੈ, ਠੀਕ ਹੈ। ਤੇ ਅਸੀਂ ਉਦੋਂ ਵੀ ਇਹ ਚੈਲੰਜ ਐਕਸੈਪਟ ਕੀਤਾ ਸੀ ਕਿ ਜੇ ਇਹ ਚੈਲੰਜ ਹੈ ਤਾਂ ਫਿਰ ਤਾਂ ਇਦਾਂ ਹੀ ਕਰਾਂਗੇ। ਹਾਂ, ਜੇ ਨਾ ਕੋਈ ਇਦਾਂ ਦੀ ਗੱਲ ਕਹਿੰਦਾ, ਅਸੀਂ ਪਤਾ ਨਹੀਂ ਕਿਹੜੇ ਫਲੋ 'ਚ ਕਿੱਦਾਂ ਕੀ ਕਰ ਜਾਂਦੇ। ਪਰ ਜਦੋਂ ਇਸ ਗੱਲ ਤੇ ਗੱਲ ਆਈ ਵੀ ਇਹਦੇ ਨਾਲ ਐਕਟਰ ਨਹੀਂ ਬਣਿਆ ਜਾ ਸਕਦਾ, ਉਹ ਕਿਉਂ ਨਹੀਂ ਬਣਿਆ ਜਾ ਸਕਦਾ? ਬਸ ਇਹ ਸਾਬਤ ਕਰਨ ਲਈ ਫਿਰ ਸਟੈਂਡ ਹੀ ਸੀਗਾ ਵੀ ਜ਼ਿੰਦਗੀ 'ਚ ਜੋ ਕਰਨਾ ਇੱਦਾਂ ਹੀ ਕਰਾਂਗੇ, ਦਸਤਾਰ ਨਾਲ ਹੀ ਕਰਾਂਗੇ ਔਰ ਦੁਨੀਆ ਨੂੰ ਦਿਖਾਵਾਂਗੇ। ਔਰ ਅੱਜ ਦੀ ਗੱਲ ਛੱਡੋ, ਦੋ ਹਜ਼ਾਰ ਦੋ ਦੀ ਗੱਲ ਹੋਣੀ ਹੈ ਜਦੋਂ, ਦੋ ਤਿੰਨ ਦੀ ਗੱਲ ਹੋਣੀ, ਜਦੋਂ ਅਸੀਂ ਗ੍ਰੇਟ ਇੰਡੀਅਨ ਲਾਫਟਰ ਚੈਲੰਜ 'ਚ ਵੀ ਗਏ ਹਾਂ, ਉਦੋਂ ਵੀ ਮੈਂ ਦਸਤਾਰ ਨਾਲ ਹੀ। ਉਸ ਤੋਂ ਪਹਿਲਾਂ ਮੈਂ ਟੀ ਵੀ 'ਤੇ ਹੋਰ ਵੀ ਕੰਮ ਕੀਤਾ, ਨੈਸ਼ਨਲ ਲੈਵਲ 'ਤੇ ਵੀ ਕੀਤਾ ਕੁਛ, ਹਿੰਦੀ ਫਿਲਮਾਂ 'ਚ ਵੀ ਕੰਮ ਕੀਤਾ, ਕੀਤਾ ਦਸਤਾਰ ਨਾਲ ਹੀ ਹੈ ਜੀ।
ਮੈਂ ਇਸੇ ਲਈ ਇਹ ਸਵਾਲ ਤੁਹਾਨੂੰ ਪੁੱਛਿਆ ਸੀਗਾ ਕਿਉਂਕਿ ਮੈਨੂੰ ਲੱਗਿਆ ਕਿ ਅੱਜ ਬੋਲਣ ਲਈ ਬੜੇ ਮੀਡੀਅਮਸ ਹੈ, ਲੇਕਿਨ ਉਸ ਸਮੇਂ ਤੇ ਸ਼ਾਇਦ ਜ਼ਰੂਰ।
ਉਸ ਸਮੇਂ ਚੈਲੰਜ ਤੁਸੀਂ ਕਿਸ ਨੂੰ ਮਤਲਬ ਹੱਕ ਨਾਲ ਕਹਿ ਵੀ ਨਹੀਂ ਸਕਦੇ ਕਿ ਨਹੀਂ ਮੈਂ ਤਾਂ ਇੱਦਾਂ ਹੀ ਰਹਿਣਾ। ਬੰਦਾ ਨਾਰਾਜ਼ ਹੋਣ ਤੋਂ ਡਰਦੇ ਸੀ, ਪ੍ਰੋਡਿਊਸਰ ਨਾਰਾਜ਼ ਹੋ ਜਾਏਗਾ, ਮੈਨੂੰ ਦੁਬਾਰਾ ਵੜਨ ਨਹੀਂ ਦੇਗਾ ਆਪਣੇ ਆਫਿਸ ਵਿੱਚ, ਕਿਉਂਕਿ ਉਦੋਂ ਸਾਡੇ ਕੋਲ ਸਾਧਨ ਹੀ ਇੱਕ ਦੋ ਸੀਗੇ, ਲਿਮਟਿਡ ਸਾਧਨ ਸੀ। ਬਟ ਮੈਨੂੰ ਲੱਗਦਾ ਕਿ ਸ਼ਾਇਦ ਇਹਦੇ ਕਰਕੇ ਹੀ ਮੈਨੂੰ ਹੋਰ ਜ਼ਿਆਦਾ ਮਾਣ ਇੱਜ਼ਤ ਵੀ ਮਿਲਿਆ ਹੋਵੇ। ਮੈਂ ਨਹੀਂ ਕਹਿੰਦਾ ਕਿ ਮੈਂ ਔਖਾ ਹੋਇਆ, ਮੈਨੂੰ ਲੱਗਦਾ ਸ਼ਾਇਦ ਮੇਰੀ ਇਸ ਪਹਿਚਾਣ ਨੇ ਮੈਨੂੰ ਅਲੱਗ ਤੋਂ ਇੱਕ ਮਾਣ ਇੱਜ਼ਤ ਵੀ ਦਿਵਾਇਆ ਹੋਏਗਾ। ਔਰ ਮੈਂ ਇਕੱਲਾ ਨਹੀਂ, ਭੱਟੀ ਸਾਹਿਬ ਨੇ ਵੀ ਦਸਤਾਰ ਨਾਲ ਉਸ ਤੋਂ ਪਹਿਲਾਂ ਨੈਸ਼ਨਲ ਲੈਵਲ 'ਤੇ ਇਮੇਜ ਬਣਾਈ ਸੀ, ਜਸਪਾਲ ਭੱਟੀ ਸਾਹਿਬ ਨੇ ਪੰਜਾਬੀਆਂ ਦੀ। ਫਿਰ ਮੈਂ ਵੀ ਕੀਤਾ ਕੰਮ, ਹੋਰ ਵੀ ਆਉਂਦੇ ਰਹੇ ਨੇ ਆਰਟਿਸਟ ਵਿੱਚੋਂ ਵਿੱਚੋਂ। ਪਰ ਅੱਜ ਜਿਹੜਾ ਤੁਸੀਂ ਪਹਿਲਾਂ ਜ਼ਿਕਰ ਕੀਤਾ, ਵਾਕਈ ਅੱਜ ਦਿਲਜੀਤ ਇੱਕ ਇੰਟਰਨੈਸ਼ਨਲ ਕੈਨਵਸ 'ਤੇ ਲੈ ਕੇ ਆਇਆ ਪੱਗ।
ਬਿਲਕੁਲ। ਇੰਨੇ ਸਾਲਾਂ ਬਾਅਦ ਕਦੀ ਕਦੀ ਅਸੀਂ ਸੋਚਿਆ ਨਹੀਂ ਹੁੰਦਾ ਕਿ ਅਸੀਂ ਇਹ ਰਾਹ ਆਪਣੀ ਜ਼ਿੰਦਗੀ 'ਚ ਇਖਤਿਆਰ ਕਰ ਲਾਂਗੇ। ਇੰਨੇ ਸਾਲਾਂ ਦੇ ਇਸ ਸਫ਼ਰ ਦੇ ਵਿੱਚ ਕਦੀ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਆਇਆ ਸੀ ਕਿ ਅਦਾਕਾਰੀ ਦਾ ਜਿਹੜਾ ਮੈਂ ਰਾਹ ਚੁਣਿਆ ਇਹ ਬਿਲਕੁਲ ਸਹੀ ਹੈ ਮੇਰੇ ਲਈ? ਕਦੀ ਮਨ ਦੇ ਵਿੱਚ ਇਹ ਤੁਹਾਡੇ ਡਾਊਟ ਆਉਂਦਾ ਸੀਗਾ ਕਿ ਮੈਂ ਸਹੀ ਚੱਲ ਰਿਹਾ? ਕਿਉਂਕਿ ਜਦੋਂ ਤੁਸੀਂ ਕਿਸੇ ਵੀ ਕਿੱਤੇ ਨੂੰ ਆਪਣੀ ਜ਼ਿੰਦਗੀ ਦਾ ਸਾਰਾ ਅਰਸਾ ਦੇ ਦਿੰਦੇ ਹੋ, ਹਰ ਕਿਸੇ ਦੀ ਕਿਸਮਤ ਵੱਖਰੀ ਹੁੰਦੀ ਹੈ, ਕਿਸੇ ਨੂੰ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਕਿਸੇ ਨੂੰ ਪਹਿਲਾਂ, ਕਿਸੇ ਨੂੰ ਬਾਅਦ ਦੇ ਵਿੱਚ। ਤੁਹਾਡੇ ਮਨ ਦੇ ਵਿੱਚ ਕਦੀ ਇਹ ਖਿਆਲ ਕਿਸੇ ਸਮੇਂ ਆਉਂਦੇ ਸੀ? ਅੱਜ ਤੇ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਚੁੱਕੇ ਹੋ।
ਨਹੀਂ, ਦਰਅਸਲ ਇਹ ਖਿਆਲ ਤਾਂ ਨਹੀਂ ਕਦੇ ਆਇਆ ਕਿ ਮੈਂ ਸਹੀ ਲਾਈਨ ਚੁਣੀ ਹੈ ਜਾਂ ਨਹੀਂ ਚੁਣੀ, ਕਿਉਂਕਿ ਮੈਂ ਲਾਈਨ ਚੁਣੀ ਨਹੀਂ। ਮੇਰਾ ਤਾਂ ਬੜਾ ਕਲੀਅਰ ਫੰਡਾ ਸੀ ਕਿ ਜਦੋਂ ਦਸਵੀਂ ਕਰ ਲਈ ਸੀ, ਉਦੋਂ ਬਾਅਦ ਪਟਵਾਰੀ ਲੱਗਣ ਦੀ ਸੋਚੀ ਸੀ, ਪਲੱਸ ਟੂ ਤੋਂ ਬਾਅਦ ਕੈਨ ਕਾਨੂੰਗੋ ਦੇ ਵੀ ਪੇਪਰ ਦਿੱਤੇ ਅਤੇ ਜਿਹੜੀ ਕੋਈ ਸਰਕਾਰੀ ਨੌਕਰੀ ਨਿਕਲਦੀ ਸੀ ਮੈਂ ਭਰ ਦਿੰਦਾ ਹੁੰਦਾ ਸੀ। ਬੜਾ ਕਲੀਅਰ ਫੰਡਾ ਸੀ ਵੀ ਕਿ ਗ੍ਰੈਜੂਏਸ਼ਨ ਜੇ ਹੋ ਗਈ ਤਾਂ ਕਰਨੀ ਹੈ, ਨਹੀਂ ਤਾਂ ਜਿਹੜੀ ਵੀ ਸਰਕਾਰੀ ਨੌਕਰੀ ਮਿਲੀ ਉਹ ਕਰਾਂਗਾ। ਬੜੀਆਂ ਕੋਸ਼ਿਸ਼ਾਂ ਕੀਤੀਆਂ, ਆਪਣੇ ਬਿਜ਼ਨਸ ਵੀ ਟਰਾਈ ਕੀਤੇ, ਸਰਕਾਰ ਤੋਂ ਲੋਨ ਲੈ ਕੇ ਵੀ ਬਿਜ਼ਨਸ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਚੱਲਿਆ ਨਹੀਂ, ਗੱਲ ਵੱਖਰੀ ਹੈ। ਮੇਰਾ ਕਦੀ ਟਾਰਗੇਟ ਨਹੀਂ ਸੀ ਕਿ ਮੈਂ ਪ੍ਰੋਫੈਸ਼ਨਲ ਐਕਟਰ ਬਣਨਾ। ਇਸ ਕਰਕੇ ਮੈਂ ਇਹ ਲਾਈਨ ਰੋਜ਼ੀ ਰੋਟੀ ਲਈ ਨਹੀਂ ਸੀ ਚੁਣੀ, ਪਰ ਇਸ ਲਾਈਨ ਨੇ ਮੈਨੂੰ ਚੁਣ ਲਿਆ। ਉਹ ਕਹਿੰਦੇ ਤੂੰ ਹੋਰ ਕੁਛ ਕਰਕੇ ਦਿਖਾ, ਤੈਨੂੰ ਕਰਨ ਹੀ ਨਹੀਂ ਦੇਣਾ ਹੋਰ ਕੁਛ, ਤੂੰ ਇਹੀ ਕਰੇਂਗਾ। ਸੋ ਇਸ ਕਰਕੇ ਮੈਨੂੰ ਲੱਗਦਾ ਮੈਨੂੰ ਇਸ ਲਾਈਨ ਨੇ ਚੁਣਿਆ। ਮੇਰੇ ਤਾਂ ਕਦੇ ਖਿਆਲ ਆਇਆ ਹੀ ਨਹੀਂ ਕਿ ਮੈਂ ਠੀਕ ਲਾਈਨ 'ਚ ਹਾਂ ਜਾਂ ਗਲਤ ਲਾਈਨ 'ਚ ਹਾਂ।
ਮੈਂ ਜਦੋਂ ਲਾਸਟ ਟਾਈਮ ਤੁਹਾਡੇ ਨਾਲ ਇੰਟਰਵਿਊ ਕੀਤਾ ਸੀਗਾ, ਉਦੋਂ ਅਸੀਂ ਕਿਸੇ ਵਾਕਿਆ 'ਤੇ ਗੱਲ ਕਰ ਰਹੇ ਸੀ ਜਿਹਦੇ ਵਿੱਚ ਤੁਸੀਂ ਸਾਰਿਆਂ ਨੂੰ ਸੇਧ ਦਿੱਤੀ ਸੀ ਕਿ ਕੁਝ ਗਲਤ ਲਫ਼ਜ਼ਾਂ ਦਾ ਇਸਤੇਮਾਲ ਹੋ ਰਿਹਾ। ਮਤਲਬ ਇੱਦਾਂ ਕਹਿ ਸਕਦੇ ਹਾਂ ਕਿ ਪੰਜਾਬੀ ਕਿਤੇ ਕਿਸੇ ਗੀਤ ਦੀਆਂ ਕੁਝ ਤੁਕਾਂ ਸੀਗੀਆਂ। ਸੋਸ਼ਲ ਮੀਡੀਆ ਰਾਹੀਂ ਤੁਸੀਂ ਮੈਨੂੰ ਇਹ ਵੀ ਕਿਹਾ ਸੀਗਾ ਕਿ ਮੇਰੀ ਹੁਣ ਕੋਸ਼ਿਸ਼ ਰਹੂਗੀ ਕਿ ਮੈਂ ਇਹੋ ਜਿਹੀਆਂ ਕਲਿੱਪਸ ਬਣਾ ਕੇ ਕੁਛ ਨਾ ਕੁਛ ਸਾਂਝਾ ਕਰਦਾ ਰਵਾਂ। ਪੰਜਾਬ ਫਾਈਲ ਫਿਲਮ ਦੀ ਗੱਲ ਕਰ ਰਹੇ ਹਾਂ, ਜਿਹਦੇ ਰਾਹੀਂ ਇੱਕ ਵਾਰ ਕੋਈ ਨਾ ਹਰ ਕੋਈ ਇੱਕ ਵਾਰ ਤੇ ਪੰਨਾ ਜ਼ਰੂਰ ਫਰੋਲੇਗਾ ਇਤਿਹਾਸ ਦਾ। ਇਤਿਹਾਸ ਜਿਹੜਾ ਸਾਨੂੰ ਸ਼ਾਇਦ ਇਸ ਲਈ ਜਾਣੂ ਇਸ ਚੀਜ਼ ਤੋਂ ਜਾਣੂ ਕਰਾਉਂਦਾ ਕਿ ਸਾਡੀਆਂ ਜੜ੍ਹਾਂ ਕੀ ਨੇ। ਸੋ ਕੀ ਹੁਣ ਇਸ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਰਾਹੀਂ ਆ, ਉਸ ਦੇ ਥਰੂ ਅਸੀਂ, ਜਿੱਦਾਂ ਤੁਸੀਂ ਕਿਹਾ ਕਿ ਇਹ ਕਿਰਦਾਰ ਮੈਂ ਹੁਣ ਜਾਣਬੁੱਝ ਕੇ ਖੁਦ ਚੂਜ਼ ਕਰ ਰਿਹਾ, ਕੁਛ ਅਜਿਹਾ ਦੇਖ ਸਕਦੇ ਹਾਂ ਸੋਸ਼ਲ ਮੀਡੀਆ ਦੇ ਰਾਹੀਂ?
ਬਿਲਕੁਲ ਜੀ, ਸੋਸ਼ਲ ਮੀਡੀਆ 'ਤੇ ਤਾਂ ਆਏਗਾ ਹੀ ਆਏਗਾ। ਜਿੱਦਾਂ ਇਹਦੇ ਵਿੱਚ ਵੀ ਕੁਛ ਡਾਇਲੋਗ ਹੁੰਦੇ ਨੇ, ਜਦੋਂ ਮੈਂ ਵਿਦ ਡਿਊ ਪਰਮਿਸ਼ਨ, ਡਾਇਰੈਕਟਰ the permission ਦੇ ਨਾਲ ਕੁਛ ਚੀਜ਼ਾਂ ਲਾਈਨਾਂ ਚੇਂਜ ਕਰ ਦਿੰਦਾ, ਕੋਈ ਸੀਨ ਨੂੰ ਨਵੇਂ ਰੂਪ 'ਚ ਲਿਖ ਲਈਦਾ ਕਈ ਵਾਰੀ। ਉਹਦੇ 'ਚ ਮੇਰੀ ਕੋਸ਼ਿਸ਼ ਹੁੰਦੀ ਹੈ, ਜਿੱਦਾਂ ਹੁਣ ਤੁਸੀਂ ਇਹਦੇ 'ਚ ਇੱਕ ਟ੍ਰੇਲਰ 'ਚ ਵੀ ਦੇਖ ਰਹੇ ਹੋਵੋਗੇ ਕਿ ਉਹ ਜਦੋਂ ਆਪਣੀ ਮਾਂ ਨੂੰ ਕਹਿੰਦਾ, ਮਾਂ ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ, ਕਹਿੰਦਾ ਇਹਦੇ ਮੱਥੇ 'ਤੇ ਕਲੰਕ ਨਹੀਂ, ਕਲਗੀ ਸੋਂਹਦੀ ਹੈ। ਸੋਂਹਦੀ ਸ਼ਬਦ ਜਿਹੜਾ ਨਾ, ਇਹ ਹੁਣ ਲੋਕੀ ਘੱਟ ਇਸਤੇਮਾਲ ਕਰਦੇ ਨੇ। ਹਾਂ, ਸੋਂਹਦੀ ਤੋਂ ਵੀ ਇੱਕ ਅਲੱਗ ਲਫ਼ਜ਼ ਹੈ, ਸੋਭਦੀ ਹੈ, ਜਾਂ ਉਹਨੂੰ ਹੋਰ ਸ਼ਹਿਰੀਕਰਨ ਕਰ ਸ਼ੋਭਾ ਦਿੰਦੀ ਹੈ, ਹੈ ਨਾ, ਪਰ ਸੋਂਹਦੀ ਹੈ, ਹੈ ਨਾ। ਉਹ ਸ਼ਬਦ ਮੈਂ ਇਹਦੇ 'ਚ ਜਾਣ ਕੇ ਇੱਦਾਂ ਦੇ ਵਰਤਦਾ ਹੁੰਦਾ ਕਿ ਇਹ ਸ਼ਬਦ ਵੀ ਨਾਲ ਨਾਲ ਪੈਕੇਜ ਵਿੱਚ ਆ ਗਏ, ਹੁਣ ਇਹ ਚੱਲਣਗੇ ਜਦ ਤੱਕ ਫਿਲਮ ਕੋਈ ਦੇਖੇਗਾ, ਇਹ ਸ਼ਬਦ ਵੀ ਨਾਲ ਨਾਲ ਟਰੈਵਲ ਕਰੇਗਾ। ਸੋ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਉੱਦਾਂ ਦੇ ਸ਼ਬਦ ਇਸਤੇਮਾਲ ਕਰਾਂ ਜਿਹੜੇ ਮੈਂ ਚਾਹੁੰਦਾ ਕਿ ਟਰੈਵਲ ਕਰਦੇ ਰਹਿਣ।
ਫਿਲਮ ਦੇ ਇੱਕ ਸੀਨ ਦੀ ਗੱਲਬਾਤ ਚੱਲ ਰਹੀ ਸੀ ਜਿਹੜਾ ਟ੍ਰੇਨ ਦੇ ਸਾਹਮਣੇ ਫਿਲਮਾਇਆ ਗਿਆ। ਉਸ ਸੀਨ ਦੇ ਦੌਰਾਨ ਮੈਨੂੰ ਪ੍ਰੋਡਿਊਸਰ ਸਾਹਿਬ ਨੇ ਦੱਸਿਆ ਕਿ ਕਿਸੇ ਨੂੰ ਗਲੈਸਰੀਨ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪਈ। ਉੱਥੇ ਇੱਕ ਅਜਿਹਾ ਇਨਵਾਇਰਮੈਂਟ ਕ੍ਰੀਏਟ ਹੋ ਗਿਆ ਜਿਵੇਂ ਪਰਮਾਤਮਾ ਸਭ ਕੁਝ ਆਪ ਕਰਵਾ ਰਿਹਾ। ਸੋ ਤੁਸੀਂ ਕੀ ਥੋੜ੍ਹਾ ਫਲੈਸ਼ਬੈਕ ਦੇ ਵਿੱਚ ਜਾ ਕੇ ਸਾਨੂੰ ਦੱਸਣਾ ਚਾਹੋਗੇ ਉਸ ਬਾਰੇ ਕੁਝ?
ਨਹੀਂ, ਮੇਰੇ ਤਾਂ ਇਸ ਫਿਲਮ ਦੇ ਵਿੱਚ ਕਈ ਥਾਵਾਂ 'ਤੇ ਇਮੋਸ਼ਨਲ ਸੀਨਸ ਵੀ ਹੈਗੇ ਨੇ, ਬਟ ਉਸ ਸੀਨ ਦੀ ਤਾਂ ਗੱਲ ਕੀ ਕਰਨੀ ਆਪਾਂ, ਤਾਂ ਕੋਈ ਅਲੋਕਾਰੀ ਸਮਾਂ ਬਣ ਜਾਂਦਾ। ਪਰ ਮੇਰੇ ਡਾਇਰੈਕਟਰ ਨੂੰ ਤੁਸੀਂ ਪੁੱਛੋ, ਮੈਂ ਤਾਂ ਪੂਰੀ ਫਿਲਮ 'ਚ ਕਦੇ ਨਹੀਂ ਗਲੈਸਰੀਨ ਯੂਜ਼ ਕੀਤੀ। ਇਸ ਫਿਲਮ 'ਚ ਨਹੀਂ, ਕਿਸੇ ਫਿਲਮ 'ਚ ਵੀ ਨਹੀਂ ਕਰਦਾ ਮੈਂ। ਜਦੋਂ ਇਮੋਸ਼ਨ ਡਾਇਲੋਗ 'ਚ ਹੈ, ਸਿਚੁਏਸ਼ਨ 'ਚ ਹੈ, ਉਹ ਇਮੋਸ਼ਨ ਫਿਰ ਵੀ ਤੁਸੀਂ ਗਲਿਸਰੀਨ 'ਚੋਂ ਲੈਣਾ, ਤਾਂ ਫਿਰ ਇਹਦਾ ਮਤਲਬ ਅੰਦਰ ਨਹੀਂ ਹੈਗਾ ਉਹ, ਉਹਨੂੰ ਅੱਖਾਂ 'ਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਅੰਦਰੋਂ ਆਏਗਾ ਨਾ, ਉਹ ਅੱਥਰੂ ਨਾਲ ਲੈ ਕੇ ਆਏਗਾ।
ਮੈਂ ਸੋਚਣ ਤੇ ਮਜਬੂਰ ਹੋ ਗਈ ਕਿ ਕਦੀ ਤੁਸੀਂ ਕਦੀ ਕਿਸੇ ਫਿਲਮ ਲਈ ਗਲੈਸਰੀਨ ਯੂਜ਼ ਨਹੀਂ ਕੀਤੀ ਇਮੋਸ਼ਨਲ।
ਹਾਂ, ਕ ਕੀਤੀ ਹੈ। ਜਦੋਂ ਮੈਂ ਜਿਹੜੇ ਸੀਨ 'ਚ ਇਨਵੋਲਵਡ ਨਾ ਹੋਵਾਂ, ਜਿਹੜਾ ਮੈਂ ਸਿਰਫ ਸੀਨ ਫਿਲਮ ਲਈ ਕਰਨਾ, ਮੈਂ ਦਿਲੋਂ ਮਨੋਂ ਨਹੀਂ ਕਰ ਰਿਹਾ, ਮੈਂ ਐਜ਼ ਅ ਪ੍ਰੋਫੈਸ਼ਨਲ ਐਕਟਰ ਕਰਦਾ, ਮੈਨੂੰ ਰੋਣਾ ਹੀ ਨਹੀਂ ਆ ਰਿਹਾ ਉਦੋਂ। ਸੀਨ ਰੋਣ ਵਾਲਾ, ਪਰ ਮੈਨੂੰ ਮੈਨੂੰ ਲੱਗ ਰਿਹਾ ਕਿ ਠੀਕ ਹੈ, ਐਜ਼ ਐਨ ਐਕਟਰ ਕਰਨਾ, ਦਿਓ ਜੀ ਗਲਿਸਰੀਨ, ਹਾਂ ਰੋ ਲਿਆ, ਸੀਨ ਕਰ ਲਿਆ, ਚਲੇ ਗਏ। ਕਰ ਗਲਿਸਰੀਨ ਉਦੋਂ ਯੂਜ਼ ਕਰਦਾ ਮੈਂ ਜਿਹੜੀ ਚੀਜ਼ ਮੈਂ ਆਪ ਅੰਦਰੋਂ ਕਰ ਰਿਹਾ ਹੁੰਦਾ, ਮਹਿਸੂਸ ਕਰਕੇ, ਉੱਥੇ ਮੈਨੂੰ ਲੋੜ ਨਹੀਂ ਪੈਂਦੀ।
ਕੰਮ ਨਾਲ ਇੰਨੀ ਜ਼ਿਆਦਾ ਇਮਾਨਦਾਰੀ ਖਤਰਨਾਕ ਸਾਬਿਤ ਨਹੀਂ ਹੋਈ ਕਦੀ?
ਨਾ ਨਾ, ਇਹਨੇ ਬਹੁਤ ਮਾਣ ਇੱਜ਼ਤ ਦਵਾਇਆ ਜੀ। ਇਮਾਨਦਾਰੀ ਨੇ ਹੀ ਇੱਥੇ ਤੱਕ ਪਹੁੰਚਾਇਆ ਕਿ ਲੋਕ ਟਰਸਟ ਕਰਦੇ ਨੇ, ਔਰ ਕੁਝ ਕਿਰਦਾਰ ਐਸੇ ਹੁੰਦੇ ਨੇ ਜਿਹਦੇ ਲਈ ਮੇਰਾ ਇੰਤਜ਼ਾਰ ਵੀ ਕੀਤਾ ਜਾਂਦਾ ਕਿ ਉਹ ਵਿਹਲਾ ਹੋ ਲਵੇ, ਉਦੋਂ ਫਿਲਮ ਸ਼ੁਰੂ ਕਰਾਂਗੇ, ਹੈ ਨਾ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ 'ਚ ਤੁਹਾਡੇ ਅਲਟਰਨੇਟ ਹੁੰਦੇ ਨੇ ਡਾਇਰੈਕਟਰ ਕੋਲ, ਪਰ ਕਈ ਵਾਰੀ ਕੋਈ ਡਾਇਰੈਕਟਰ ਕਹਿੰਦਾ ਭਾਜੀ ਵੇਟ ਕਰ ਲਾਂਗਾ, ਪਰ ਇਸ ਕਰੈਕਟਰ ਲਈ ਮੇਰੇ ਕੋਲ ਅਲਟਰਨੇਟ ਨਹੀਂ ਹੈਗਾ। ਮੈਨੂੰ ਵੀ ਦਿਲ ਕਰਦਾ ਹੁੰਦਾ ਵੀ ਜੇ ਵੇਟ ਕਰ ਸਕਦੇ ਹੋ ਥੋੜ੍ਹਾ ਰੁਕ ਜਾਓ, ਮੈਂ ਪ੍ਰੋਜੈਕਟ 'ਚੋਂ ਫ੍ਰੀ ਹੋ ਜਾਂ, ਫਿਰ ਆਪਾਂ ਇਹ ਕਰਦੇ ਹਾਂ। ਸੋ ਉਹ ਕੰਮ ਪ੍ਰਤੀ ਇਮਾਨਦਾਰੀ ਹੈ ਜਿਹੜੀ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਮਾਣ ਦਿਵਾਉਂਦੀ ਹੈ। ਤਾਂ ਮੈਨੂੰ ਤਾਂ ਲੱਗ ਰਿਹਾ ਕਿ ਜਿਹੜੀ ਕੰਮ ਪ੍ਰਤੀ ਇਮਾਨਦਾਰੀ ਨੇ ਐਕਸਟਰਾ ਇੱਜ਼ਤ ਦਵਾਈ ਹੈ। ਮੈਂ ਹਮੇਸ਼ਾ ਇਮਾਨਦਾਰੀ ਦਾ ਸ਼ੁਕਰਗੁਜ਼ਾਰ ਰਵਾਂਗਾ ਕਿ ਉਹਨੇ ਕਦੀ ਮੈਨੂੰ ਆਪਣੇ ਤੋਂ ਅਲੱਗ ਨਹੀਂ ਹੋਣ ਦਿੱਤਾ।
ਬਿਲਕੁਲ। ਅਗਰ ਇਸ ਫਿਲਮ ਦੇ ਰਾਈਟਰ, ਪ੍ਰੋਡਿਊਸਰ, ਡਾਇਰੈਕਟਰਸ ਦੀ ਗੱਲ ਕਰ ਲਈ ਜਾਵੇ ਤਾਂ ਮਤਲਬ ਉਹਨਾਂ ਦੀ ਦਿਲੀ ਇਹ ਖੁਆਇਸ਼ ਹੈ ਕਿ ਇਸ ਤਰ੍ਹਾਂ ਦੇ ਸਿਨੇਮਾ ਜਿਹੜਾ ਸਾ ਸਾਡਾ ਆਪਣਾ ਇਤਿਹਾਸ ਬਹੁਤ ਵੱਡਾ, ਤੁਸੀਂ ਕਿਹਾ ਜੇ ਅਸੀਂ ਨਹੀਂ ਬਣਾਵਾਂਗੇ ਤਾਂ ਲੋਕ ਆਪਣੇ ਆਪ ਮੋਲਡ ਕਰਕੇ ਪੇਸ਼ ਕਰਨਾ ਸ਼ੁਰੂ ਕਰ ਦੇਣਗੇ। ਅਕਸਰ ਮੈਂ ਤੁਹਾਨੂੰ ਵੇਖਦੀ ਵੀ ਹਾਂ, ਯੰਗਸਟਰਸ ਤੁਹਾਡੇ ਕੋਲ ਕੁਛ ਵੀ ਲੈ ਕੇ ਜਾਂਦੇ ਆ, ਤੁਸੀਂ ਹੌਸਲਾ ਹੀ ਦਿੰਦੇ ਹੋ ਉਹਨਾਂ ਨੂੰ ਕਿ ਕਦਮ ਪੁੱਟਣੇ ਬਹੁਤ ਜ਼ਰੂਰੀ ਹੈ। ਸੋ ਜਿਹੜੇ ਵੀ ਯੰਗਸਟਰਸ ਡਾਇਰੈਕਸ਼ਨ ਦੀ ਦੁਨੀਆ ਦੇ ਵਿੱਚ ਆਉਣਾ ਚਾਹੁੰਦੇ ਆ ਖਾਸ ਕਰਕੇ ਜਾਂ ਲਿਖਤ ਦੇ ਵਿੱਚ, ਤੁਸੀਂ ਚਾਹੋਗੇ ਕਿ ਉਹ ਇਹਨਾਂ ਵਿਸ਼ਿਆਂ ਦੇ ਵੱਲ ਆਉਣ?
ਹਾਂ ਬਿਲਕੁਲ ਜੀ, ਜਿਹੜੇ ਬੱਚੇ ਜੇ ਸੁਣ ਰਹੇ ਨੇ ਸਾਨੂੰ, ਯੰਗਸਟਰਸ, ਰੀਚ ਕਾਫੀ ਹੈ ਤੁਹਾਡੀ, ਸੁਣਨਗੇ ਵੀ। ਮੈਂ ਚਾਹਾਂਗਾ ਕਿ ਐਕਟਰ ਡਾਇਰੈਕਟਰ ਜ਼ਰੂਰ ਬਣੋ, ਪਰ ਉਸ ਤੋਂ ਪਹਿਲਾਂ ਲਿਟਰੇਚਰ ਨਾਲ ਸਾਂਝ ਪਾਓ, ਅੱਛੀਆਂ ਕਿਤਾਬਾਂ ਪੜ੍ਹੋ ਔਰ ਲਿਖਣ ਦੀ ਵੀ ਕੋਸ਼ਿਸ਼ ਕਰੋ। ਚੰਗੇ ਰਾਈਟਰ ਬਣ ਜਾਓਗੇ ਨਾ, ਤੁਹਾਡਾ ਵਿਜ਼ਨ ਆਪਣੇ ਆਪ ਵੱਡਾ ਹੋ ਜਾਏਗਾ। ਵਿਜ਼ਨ ਤੁਹਾਡਾ ਵੱਡਾ ਹੋਏਗਾ, ਤੁਸੀਂ ਅੱਛੇ ਡਾਇਰੈਕਟੋਰੀਅਲ ਤੁਹਾਡੇ ਜ਼ਿਹਨ 'ਚ ਆਉਣਗੇ ਕਿ ਇਹ ਚੀਜ਼ ਕਿੱਦਾਂ ਫਿਲਮਾਈ ਜਾ ਸਕਦੀ ਹੈ। ਸਕਰੀਨ ਪਲੇ ਦੀ ਸਮਝ ਆਏਗੀ ਤੁਹਾਨੂੰ ਕਿ ਸਕਰੀਨ ਦੇ ਉੱਤੇ ਚੀਜ਼ਾਂ ਰਨ ਕਿਵੇਂ ਕਰਦੀਆਂ, ਭੱਜਦੀਆਂ ਕਿਵੇਂ, ਤੁਰਦੀਆਂ ਕਿਵੇਂ, ਜੁੜਦੀਆਂ ਕਿਵੇਂ ਨੇ। ਜਦੋਂ ਇਹ ਸਾਰਾ ਕੁਝ ਤੁਹਾਨੂੰ ਆ ਜਾਏਗਾ, ਤੁਹਾਨੂੰ ਐਕਟਿੰਗ ਦੀ ਆਪਣੇ ਆਪ ਸਮਝ ਆਏਗੀ, ਐਕਟਰ ਵੀ ਬਹੁਤ ਅੱਛੇ ਬਣ ਜਾਓਗੇ। ਨਹੀਂ ਤਾਂ ਜੇ ਡਾਇਰੈਕਟਰ ਬਣੋਗੇ ਤਾਂ ਤੁਹਾਨੂੰ ਐਕਟਰਸ ਤੋਂ ਕੰਮ ਲੈਣਾ ਵੀ ਆ ਜਾਏਗਾ।
ਬੇਹੱਦ ਮਸਰੂਫ ਰਹਿਣ ਵਾਲੇ gurpreet ghuggi ਜੀ ਆਪਣੇ ਲਈ ਪੜ੍ਹਨ ਦਾ ਸਮਾਂ ਜਾਂ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਮਾਰਨ ਦਾ ਸਮਾਂ ਕਦੋਂ ਕੱਢਦੇ ਆ?
ਅਬ ਮੈਂ ਬਹੁਤ ਜ਼ਿਆਦਾ ਨਹੀਂ ਪੜ੍ਹਦਾ ਜੀ, ਪਰ ਕਿਉਂਕਿ ਥੋੜ੍ਹਾ ਜਿਹਾ ਸ਼ੌਕ ਹੈਗਾ, ਜਦੋਂ ਵੀ ਕਿਤੇ ਟਾਈਮ ਲੱਗੇ, ਨਾ ਪੜ੍ਹਾਂ ਤਾਂ ਮੈਂ ਦੋ ਦੋ ਮਹੀਨੇ ਕੁਛ ਨਹੀਂ ਪੜ੍ਹਦਾ ਜੀ, ਪਰ ਜਦੋਂ ਪੜ੍ਹਾਂ ਫਿਰ ਟਾਈਮ ਹੋਵੇ ਤਾਂ ਮੈਂ ਘਰੇ ਵੀ, ਨਹੀਂ ਤਾਂ ਟਰੈਵਲਿੰਗ 'ਚ ਵੀ ਕਈ ਵਾਰੀ ਕਿਤਾਬ ਕੋਈ ਮੇਰੇ ਨਾਲ ਹੁੰਦੀ ਹੈ, ਉਹ ਪੜ੍ਹ ਲੈਂਦਾ।
ਫਲਾਈਟਸ ਵਿੱਚ ਕਈ ਵਾਰੀ ਚੀਜ਼ਾਂ ਪੜ੍ਹੀਆਂ ਜਾਂਦੀਆਂ, ਉਦੋਂ ਤਾਂ ਬਹੁਤ ਬੋਰ ਹੁੰਦੇ ਹੋ ਤੁਸੀਂ, ਕਿਉਂਕਿ ਉੱਠ ਕੇ ਕਿਤੇ ਜਾ ਵੀ ਨਹੀਂ ਸਕਦੇ ਜਿੰਨੀ ਲੰਬੀ ਫਲਾਈਟ ਹੁੰਦੀ ਹੈ, ਤਾਂ ਉਦੋਂ ਫਿਰ ਕਿਤਾਬਾਂ ਬਹੁਤ ਅੱਛਾ ਸਾਥ ਦਿੰਦੀਆਂ ਨੇ।
ਬਹੁਤ ਬਹੁਤ ਸ਼ੁਕਰੀਆ। ਇਸ ਫਿਲਮ ਦੇ ਬਾਬਤ ਮੈਂ ਇੰਨੇ ਹੀ ਸਵਾਲ ਕਰ ਸਕਦੀ ਸੀ ਤੁਹਾਨੂੰ। ਠੀਕ ਹੈ, ਕੁਝ ਚੀਜ਼ਾਂ ਨਾਲ ਲੈ ਕੇ ਜਾ ਰਹੀ ਹਾਂ, ਫਿਰ ਦੁਬਾਰਾ ਜ਼ਰੂਰ ਮੁਲਾਕਾਤ ਹੋਵੇ। ਪੰਜਾਬ ਫਾਈਲਸ ਫਿਲਮ ਲਈ ਤੁਹਾਡੇ ਕੋਲ ਕੁਝ ਅਜਿਹੇ ਅਲਫਾਜ਼ ਹੋਣ ਜੋ ਸ਼ਾਇਦ ਮੈਂ ਤੁਹਾਡੇ ਤੋਂ ਨਹੀਂ ਪੁੱਛੇ, ਮੈਂ ਚਾਹੂੰਗੀ ਤੁਸੀਂ ਸਭ ਨੂੰ ਜ਼ਰੂਰ ਕਹੋ।
ਨਹੀਂ, ਤੁਸੀਂ ਕਾਫੀ ਕੁਝ ਪੁੱਛਿਆ ਜੀ ਔਰ ਮੈਂ ਦੱਸਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਇਹੀ ਕਹਾਂਗਾ ਕਿ ਸਵਾਲ ਕਰਨਾ ਬਹੁਤ ਜ਼ਰੂਰੀ ਹੈ ਔਰ ਸਵਾਲ ਲੈ ਕੇ ਜਾਇਓ। ਜਦੋਂ ਫਿਲਮ ਦੇਖਣ ਵੀ ਜਾਓਗੇ ਨਾ, ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਉੱਥੇ ਮਿਲੇਗਾ ਔਰ ਉੱਥੋਂ ਕੁਝ ਨਵੇਂ ਸਵਾਲ ਵੀ ਪੈਦਾ ਹੋਣਗੇ ਜਿਹੜੇ ਤੁਹਾਨੂੰ ਜੋੜਨਗੇ ਕਿਸੇ ਚੰਗੀ ਚੀਜ਼ ਦੇ ਨਾਲ। ਸੋ ਇਸ ਕਰਕੇ ਸਵਾਲ ਤਾਂ ਸਾਡਾ ਸਿਧਾਂਤ ਹੈ ਸਿੱਖੀ ਦਾ, ਕਿਉਂਕਿ ਮੈਂ ਅੱਗੇ ਵੀ ਜ਼ਿਕਰ ਕਰਦਾ ਨਾ, ਬਾਬਾ ਨਾਨਕ ਨੇ ਸਾਨੂੰ ਕਿੰਨਾ ਵਧੀਆ ਸਿਧਾਂਤ ਦਿੱਤਾ ਹੈ ਕਿ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਸੋ ਡਿਸਕਸ਼ਨ ਕਦੇ ਨਹੀਂ ਬੰਦ ਹੋਣੀ ਚਾਹੀਦੀ, ਡਾਇਲੌਗ ਚੱਲਣਾ ਚਾਹੀਦਾ, ਸੰਵਾਦ ਹੋਣਾ ਚਾਹੀਦਾ। ਫਿਲਮ ਦੇਖਣ ਜਾਓਗੇ, ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ ਔਰ ਨਵੇਂ ਸਵਾਲ ਵੀ ਪੈਦਾ ਹੋਣਗੇ। ਔਰ ਮੈਂ ਇਹੀ ਕਹਾਂਗਾ ਕਿ ਇਹ ਛੋਟੀ ਜਿਹੀ ਕੋਸ਼ਿਸ਼ ਹੈ। ਪੰਜਾਬ ਇੱਕ ਕਿਤਾਬ ਦਾ ਨਾਮ ਨਹੀਂ ਹੈ, ਪੰਜਾਬ ਇੱਕ ਮਹਾਨ ਕੋਸ਼ ਹੈ। ਇਹਦੇ ਵਿੱਚ ਬਹੁਤ ਕੁਝ ਛੁਪਿਆ ਪਿਆ ਹੈ। ਜਿਹੜੇ ਮਰਜ਼ੀ ਚੈਪਟਰ ਨੂੰ ਹੱਥ ਲਾ ਕੇ ਵੇਖ ਲਓ, ਉਹਦੇ ਵਿੱਚ ਬਹੁਤ ਕਹਾਣੀਆਂ ਮਤਲਬ ਸਾਡੇ ਵਿਰਸੇ ਤੇ ਪਹਿਰਾ ਦੇ ਰਹੀਆਂ ਨੇ। ਜਿਹੜੀ ਮਰਜ਼ੀ ਕਹਾਣੀ ਚੱਕ ਕੇ ਇੱਕ ਫਿਲਮ ਬਣਾ ਦਈਏ ਤਾਂ ਸਦੀਆਂ ਤੱਕ ਸਾਡੇ ਕੋਲੋਂ ਕੰਟੈਂਟ ਕਦੇ ਨਹੀਂ ਮੁੱਕ ਸਕਦਾ। ਪਰ ਇਹ ਬਹੁਤ ਵੱਡੀ ਔਰ ਵਿਲੱਖਣ ਸ਼ੁਰੂਆਤ ਹੈ ਜਿਹੜੀ ਅਸੀਂ ਸਾਕਾ ਪੰਜਾ ਸਾਹਿਬ ਤੇ ਫਿਲਮ ਬਣਾਈ ਹੈ। ਸੋ ਮੈਂ ਯੰਗ ਡਾਇਰੈਕਟਰ ਮਨਜੋਤ ਸਿੰਘ ਨੂੰ, ਸ਼ਾਨ ਖਾਲਸਾ ਪ੍ਰੋਡਕਸ਼ਨ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬਹੁਤ ਹਿੰਮਤ ਦਾ ਕੰਮ ਕੀਤਾ ਔਰ ਇੱਕ ਬੜੀ ਸ਼ਿੱਦਤ ਦੇ ਨਾਲ ਬੜੀ ਸੋਹਣੀ ਮੂਵੀ ਬਣਾਈ ਹੈ ਪੰਜਾਬ ਫਾਈਲਸ। ਸੋ ਸਾਰੇ ਦੇਖਣ ਜਾਇਓ, ਪਰਿਵਾਰਾਂ ਸਮੇਤ ਦੇਖਣ ਜਾਇਓ। ਬੱਚਿਆਂ ਨੂੰ ਅਸੀਂ ਚੰਗਾ ਫਲ ਫਰੂਟ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਹਾਲਾਂਕਿ ਪਿੱਛੋਂ ਚੰਗਾ ਨਹੀਂ ਆਉਂਦਾ। ਚੰਗਾ ਦੁੱਧ ਪਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਭਾਵੇਂ ਅਡਲਟ੍ਰੇਸ਼ਨ ਵਾਲਾ ਦੁੱਧ ਹੀ ਆਉਂਦਾ। ਕੋਸ਼ਿਸ਼ ਹੁੰਦੀ ਹੈ ਨਾ, ਉਹਦੇ ਨਾਲ ਬੱਚੇ ਦੀ ਸਿਹਤ ਬਣਦੀ ਹੈ। ਬਟ ਬੱਚੇ ਦੀ ਮਾਨਸਿਕ ਸਿਹਤ ਕਾਹਦੇ ਨਾਲ ਬਣਦੀ ਹੈ, ਇਹ ਵੀ ਜ਼ਰੂਰ ਦੇਖਿਆ ਕਰੋ, ਇਹਦੇ ਵੱਲ ਵੀ ਧਿਆਨ ਦਿਆ ਕਰੋ। ਚੰਗਾ ਕੰਟੈਂਟ ਦੇਖਣਗੇ, ਚੰਗੀਆਂ ਗੱਲਾਂ ਬਾਰੇ ਸੁਣਨਗੇ, ਜਾਣਨਗੇ, ਚੰਗਾ ਇਤਿਹਾਸ ਫਰੋਲਣਗੇ, ਉਹਨਾਂ ਦੀ ਮਾਨਸਿਕ ਸਿਹਤ ਬਹੁਤ ਅੱਛੀ ਹੋਏਗੀ, ਗੱਲ ਮੇਰੀ ਯਾਦ ਰੱਖਿਓ। ਸੋ ਬੱਚਿਆਂ ਨੂੰ ਚੰਗੇ ਇਤਿਹਾਸ ਦੇ ਨਾਲ ਜੋੜੋ, ਇਤਿਹਾਸ ਚੰਗਾ ਪੜ੍ਹਨਗੇ, ਭਵਿੱਖ ਚੰਗਾ ਸਿਰਜਣਗੇ, ਯਾਦ ਰੱਖਿਓ। ਬਹੁਤ ਧੰਨਵਾਦ ਜੀ।